ਸ਼ਿਮਲਾਪੁਰੀ ਦੇ ਏਰੀਏ ਚੋਂ ਗਿੱਲ ਨਹਿਰ ਤੱਕ ਆਟੋ ਤੇ ਆਈ। ਉਹ ਤੋਂ ਅੱਗੇ ਸੈਕਿੰਡ ਆਟੋ ਲੈ ਕੇ ਆਪਣੀ ਜਿਹੜੀ ਜੌਬ ਵਾਲੀ ਜਗ੍ਹਾ ਉੱਥੇ ਜਾਂਦੀ ਸੀ। ਉਹਨੇ ਜਦੋਂ ਆਟੋ ਦੇ ਵਿੱਚ ਲਿਫਟ ਲਈ, ਇਹ ਜਿਹੜੇ ਨੌਜਵਾਨ ਜਿਨ੍ਹਾਂ ਨੇ ਇੱਕ ਆਟੋ ਦੇ ਵਿੱਚ ਦੋ ਜਾਣੇ ਬੈਠੇ ਹੋਏ ਸੀ, ਉਹ 'ਚ ਉਹ ਲੜਕੀ ਨੂੰ ਲਿਫਟ ਦਿੱਤੀ। ਥੋੜ੍ਹੀ ਦੂਰ ਜਾ ਕੇ ਇੱਕ ਸਾਥੀ ਹੋਰ ਨਾਲ ਲਿਆ। ਫਿਰ ਉਹ ਤੋਂ ਬਾਅਦ ਉਸ ਲੜਕੀ ਨੂੰ ਜਬਰਨ ਇਹਨਾਂ ਨੇ ਹੱਥਾਂ ਪੈਰਾਂ ਬੰਨ੍ਹ ਕੇ ਟੇਪ ਨਾਲ ਤੇ ਉਹਨੂੰ ਜਿਹੜਾ ਇੱਕ ਸੁੰਨਸਾਨ ਜਗ੍ਹਾ ਦੇ ਵਿੱਚ ਲਿਜਾ ਕੇ ਜਿਹੜਾ ਲੜਕੀ ਦੇ ਨਾਲ ਗੈਂਗਰੇਪ ਤਿੰਨਾਂ ਜਣਿਆਂ ਨੇ ਜਿਹੜਾ ਇਹ ਰੇਪ ਕੀਤਾ। ਇਹ ਹੋਣ ਤੋਂ ਬਾਅਦ ਜਿਹੜੀ ਉਸ ਲੜਕੀ ਨੂੰ ਉਸੇ ਜਗ੍ਹਾ ਤੇ ਛੱਡ ਗਏ। ਉਹ ਤੋਂ ਬਾਅਦ ਉਸ ਲੜਕੀ ਨੇ ਉੱਥੋਂ ਚੱਲ ਕੇ ਸੜਕ ਤੇ ਆ ਕੇ ਹੈਲਪ ਲੈ ਕੇ ਆਪਣੇ ਘਰ ਗਈ, ਆਪਣੇ ਪਰਿਵਾਰ ਨੂੰ ਸਾਰੀ ਗੱਲ ਦੱਸੀ ਤੇ ਉਹ ਤੋਂ ਬਾਅਦ ਉਹਨਾਂ ਨੇ ਥਾਣੇ ਇਤਲਾਹ ਦਿੱਤੀ ਡੇਹਲੋਂ। ਉਹਦੇ ਵਿੱਚ ਅਸੀਂ ਇੱਕ ਮੁਕੱਦਮਾ ਦਰਜ ਕਰਕੇ ਜਿਹੜੇ ਮਾਨਯੋਗ ਸਾਡੇ ਸੀਪੀ ਸਾਹਿਬ ਨੇ, ਬੜਾ ਹੀਨੀਅਸ ਕ੍ਰਾਈਮ ਸੀ ਜਿਹੜਾ ਇਹ ਗੈਂਗਰੇਪ ਸੀ, ਤੇ ਇਹਦੇ ਵਿੱਚ ਫਿਰ ਸਾਨੂੰ ਡਾਇਰੈਕਸ਼ਨਸ ਦਿੱਤੀਆਂ ਤੇ ਸਾਡੀ ਟੀਮ ਨੇ ADCP Vaibhav Saigal, ACP South Guriqbal Singh, ACP Industry B Sandeep Vadera ji, ਸਾਡੇ ਇੰਚਾਰਜ CIA ਅਵਤਾਰ ਪਲੱਸ SHO Dehlon, ਇਹਨਾਂ ਦੀ ਇੱਕ ਟੀਮ ਬਣਾਈ ਗਈ। ਟੀਮ ਦੇ ਵਿੱਚ ਜਿਹੜਾ ਬਿਲਕੁਲ ਹੀ ਬਲਾਈਂਡ ਕੇਸ ਸੀ, ਜਿਹੜਾ ਲੜਕੀ ਨੂੰ ਕਿਸੇ ਤਰ੍ਹਾਂ ਦਾ ਬਹੁਤ ਅੱਛੀ ਤਰ੍ਹਾਂ ਵਕੂਏ ਬਾਰੇ ਵੀ ਨਹੀਂ ਸੀ ਪਤਾ ਕਿਸ ਜਗ੍ਹਾ ਤੇ ਹੈ, ਤੇ ਪਲੱਸ ਲੜਕੀ ਨੂੰ ਉਹਨਾਂ ਜਿਹੜਾ ਦੋਸ਼ੀਆਂ ਜਾਂ ਆਟੋ ਉਹਦੇ ਬਾਰੇ ਬਿਲਕੁਲ ਬਹੁਤ ਘੱਟ ਜਾਣਕਾਰੀ ਸੀ। ਉਹਦੇ ਵਿੱਚ ਸਾਡੀ ਟੀਮ ਨੇ ਇਸ ਦੀ ਡੂੰਘਾਈ ਨੂੰ ਦੇਖਦੇ ਹੋਏ ਤੇ ਇੰਨੇ ਮਾੜੇ ਕ੍ਰਾਈਮ ਨੂੰ ਬੜੀ ਮਿਹਨਤ ਕੀਤੀ। ਮਿਹਨਤ ਕਰਨ ਤੋਂ ਬਾਅਦ ਇਹ ਦੋਸ਼ੀਆਂ ਦਾ, ਆਟੋ ਦਾ ਸਾਰੇ ਨੋਮੀਨੇਟ ਕੀਤੇ। ਨੋਮੀਨੇਟ ਕਰਨ ਤੋਂ ਬਾਅਦ ਫਿਰ ਉਸ ਦੋਸ਼ੀਆਂ ਨੂੰ ਬਹੁਤ ਸਟਰਗਲ ਨਾਲ ਜਿਹੜਾ ਗ੍ਰਿਫਤਾਰ ਕੀਤਾ, ਕਿਉਂਕਿ ਇਹ ਜਿਹੜੇ ਤਿੰਨੇ ਦੋਸ਼ੀ ਹੈ, ਜਿਹੜਾ ਇੱਕ ਜੁਵਨਾਈਲ ਹੈ ਤੇ ਦੋ ਦੋਸ਼ੀ ਜਿਹੜਾ ਇੱਕ ਅਨਿਲ ਕੁਮਾਰ ਤੇ ਗੁਰਪ੍ਰੀਤ, ਜਿਹੜੇ ਜਗਰਾਉਂ ਦੇ ਰਹਿਣ ਵਾਲੇ ਆ ਤਿੰਨੇ। ਫਿਰ ਇਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਹੁਣ ਅਸੀਂ ਮਾਨਯੋਗ ਕੋਰਟ ਪੇਸ਼ ਕਰਕੇ ਰਿਮਾਂਡ ਲਵਾਂਗੇ ਤੇ ਹੋਰ ਫਰਦਰ ਜਿਹੜੀ ਇਹਨਾਂ ਦੀ ਕੋਈ ਹੋਰ ਇਹਨਾਂ ਨੇ ਪ੍ਰੀਵੀਅਸ ਜਿਹੜਾ ਲੰਘੇ ਹੋਏ ਟਾਈਮ 'ਚ ਕੋਈ ਵਾਰਦਾਤ ਜਾਂ ਕੋਈ ਹੋਰ ਕ੍ਰਾਈਮ ਤਾਂ ਨਹੀਂ ਕੀਤਾ। ਇਹ ਜਿਹੜੇ ਦੋ ਜਾਣੇ ਆ ਨਸ਼ੇ ਦੇ ਵੀ ਆਦੀ ਆ। ਹਾਂਜੀ, ਜਿਹੜਾ ਆਟੋ ਡਰਾਈਵਰ ਹੈ ਉਹ ਜੁਵਨਾਈਲ ਸੀ, ਜੋ 17 ਪਲੱਸ ਉਹਦੀ ਏਜ ਸੀ।
ਸਰ, ਇਹਨਾਂ ਦੀ ਏਜ ਕੀ ਹੈ?
ਇਹਨਾਂ ਦੇ ਵਿੱਚੋਂ ਜਿਹੜਾ ਅਨਿਲ ਕੁਮਾਰ ਹੈ ਉਹਦੀ ਉਮਰ 25 ਸਾਲ ਹੈ, ਜਿਹੜਾ ਇਹਦੇ ਵਿੱਚ ਗੁਰਪ੍ਰੀਤ ਹੈ ਗੋਪੀ, ਉਹਦੀ ਗੁਰੀ, ਉਹਦੀ ਉਮਰ 21 ਸਾਲ ਹੈ। ਇਹ ਦੋਨੋਂ ਆਟੋ ਚਲਾਉਂਦੇ ਸੀ। ਆਟੋ ਕੀ ਚਲਾਉਂਦੇ ਸੀ, ਨਸ਼ਾ ਕਰਦੇ ਸੀ, ਆਟੋ ਚਲਾਉਂਦੇ ਸੀ। ਹੋਰ ਵੀ ਮੇਬੀ ਜਿਹੜੀ ਹੈ ਡਿਊਰਿੰਗ ਰਿਮਾਂਡ ਦੇਖਾਂਗੇ ਕੋਈ ਹੋਰ ਵਾਰਦਾਤਾਂ ਤਾਂ ਨਹੀਂ ਕੀਤੀਆਂ ਜੇ ਇਹਨਾਂ ਨੇ ਇੰਨਾ ਜਿਹੜਾ ਹੀ। ਹਾਂਜੀ, ਸਵੇਰੇ 6 ਵਜੇ ਜੀ, 5:45 ਵਜੇ ਜਿਹੜਾ ਹੈ ਉਹਨਾਂ ਨੇ ਉਸ ਲੜਕੀ ਨੂੰ ਗਿੱਲ ਨਹਿਰ ਦੇ ਉੱਤੋਂ ਆਪਣੇ ਆਟੋ 'ਚ ਬਿਠਾ ਲਿਆ ਤੇ ਉਹ ਤੋਂ ਬਾਅਦ ਫਿਰ ਇਹਨਾਂ ਨੇ ਗੈਂਗਰੇਪ ਕਰਕੇ ਫਿਰ ਲੜਕੀ ਨੂੰ ਉੱਥੇ ਸੁੰਨਸਾਨ ਜਗ੍ਹਾ ਮਲੇਰਕੋਟਲਾ ਰੋਡ ਤੇ ਨਹਿਰ ਤੇ ਛੱਡਤਾ ਸੀ।
ਉਹਨੇ ਗਿੱਲ ਨਹਿਰ ਤੋਂ ਫਰਦਰ ਅੱਗੇ ਕਿੱਥੇ ਜਾਣਾ ਸੀ ਸਰ?
ਉਹ ਇੱਕ ਜਿੱਥੇ ਪ੍ਰਾਈਵੇਟ ਜਗ੍ਹਾ ਤੇ ਜੌਬ ਕਰਦੀ ਸੀ, ਉੱਥੇ ਉਹਨੇ ਸੈਂਟਰ ਬਣ ਆਲਮੋਸਟ ਉੱਥੋਂ 8-9 ਕਿਲੋਮੀਟਰ ਦਾ ਡਿਸਟੈਂਸ।
ਆਪਸ ਵਿੱਚ ਕਿਵੇਂ ਟਾਈ ਅਪ ਹੈਗਾ ਇਹਨਾਂ ਦਾ ਤਿੰਨਾਂ ਦਾ, ਜਿਹੜੇ ਤਿੰਨੋਂ ਅਕਿਊਜ਼ਡ ਹੈਗੇ ਨੇ?
ਹਾਂਜੀ, ਇਹ ਤਿੰਨੇ ਜਗਰਾਉਂ ਦੇ ਰਹਿਣ ਵਾਲੇ ਆ, ਤਿੰਨੇ ਆਪਸ 'ਚ ਇੱਕ ਦੂਜੇ ਨੂੰ ਜਾਣਦੇ ਆ, ਪਰਿਵਾਰਿਕ ਇਹਨਾਂ ਦੀ ਇੱਕ ਦੂਜੇ ਦੀ ਸਾਂਝ ਹੈ।
ਆਪਸ ਵਿੱਚ ਕਿਵੇਂ ਟਾਈ ਅਪ ਹੈ ਇਹਨਾਂ ਦਾ? ਸਰ, ਇਹਨਾਂ ਨੇ ਪਹਿਲਾਂ ਪਲਾਨ ਕੀਤਾ ਹੋਇਆ ਸੀਗਾ ਜੀ?
ਪੜ੍ਹੇ ਲਿਖੇ ਇਹਨਾਂ ਚੋਂ ਕੋਈ 8 ਪੜ੍ਹਿਆ, ਕੋਈ 9 ਪੜ੍ਹਿਆ।
ਸਰ, ਇਹਨਾਂ ਨੇ
Punjab ਦੇ ਵਸਨੀਕ ਨੇ ਜਾਂ
ਸਰ, ਪਹਿਲਾਂ ਕਿੰਨੇ ਮਾਮਲੇ ਦਰਜ ਹੈ ਜੀ ਇਹਨਾਂ ਦੇ?
ਹਾਂਜੀ,
ਪ੍ਰਵਾਸੀ ਨੇ ਸਰ?
ਪਹਿਲਾਂ ਕਿੰਨੇ ਮਾਮਲੇ ਦਰਜ ਹੈ?
ਪੰਜਾਬੀ ਨੇ ਜਾਂ ਪ੍ਰਵਾਸੀ ਨੇ?
ਇਹ ਜਿਹੜੇ ਬਾਈ ਬਰਥ ਪੰਜਾਬੀ ਹੈ, ਜਿਹੜੀ ਉਹ ਲੜਕੀ ਹੈ ਆਪਣੀ, ਉਹ ਵੀ ਬਾਈ ਬਰਥ ਜਿਹੜੀ ਹੈ ਉਹ ਵੈਸੇ ਯੂਪੀ ਤੋਂ, ਪਰ ਅਦਰਵਾਈਜ਼ ਉਹ ਪੰਜਾਬੀ ਹੈ, ਮਤਲਬ ਇੱਥੇ ਬਾਈ ਬਰਥ ਇੱਥੋਂ ਦੇ ਹੀ ਹੈ।
ਸਰ, ਕਿੰਨੇ ਘੰਟੇ ਇਹਨਾਂ ਨੇ ਉਹਨੂੰ ਕਿਡਨੈਪ ਕਰਕੇ ਰੱਖਿਆ ਲੜਕੀ ਨੂੰ?
ਇਹਨਾਂ ਨੇ ਕਰੀਬਨ ਲੜਕੀ ਨੂੰ 45 ਤੋਂ 50 ਮਿੰਟ ਜਿਹੜਾ ਕਿਡਨੈਪ ਕਰਕੇ ਰੱਖਿਆ।
ਸਰ, ਇਹਨਾਂ ਨੇ ਪਲਾਨ ਕੀਤਾ ਹੋਇਆ ਸੀ ਪਹਿਲਾਂ?
ਦੇਖੋ, ਜਿਹੜੀ ਇਹਨਾਂ ਕੋਲ ਟੇਪ ਸੀ, ਜਿਹੜੀ ਟੇਪ ਮੂੰਹ ਤੇ ਲਗਾਈ ਗਈ, ਬੱਚੇ ਨੂੰ ਬੰਨਿਆ ਗਿਆ, ਤੇ ਇਹਨਾਂ ਦੀ ਜਿਹੜੀ ਮਨਸ਼ਾ ਕੋਈ ਅੱਛੀ ਨਹੀਂ ਸੀ, ਮਾੜੀ ਸੀ।
ਸਰ, ਇਹ ਪਹਿਲਾਂ ਤੋਂ ਤਾਂ ਨਹੀਂ ਲੜਕੀ ਦੀ ਰੈਕੀ ਵਗੈਰਾ ਕਰ ਰਹੇ ਵੀ?
ਦੇਖੋ, ਇਸ ਰੂਟ ਤੇ ਘੁੰਮਦੇ ਸੀ। ਅਸੀਂ ਹੁਣ ਇਹਨਾਂ ਦੀ ਗ੍ਰਿਫਤਾਰੀ ਕੀਤੀ ਹੈ ਤੇ ਇਹ ਤੋਂ ਬਾਅਦ ਇਹਨਾਂ ਨੂੰ ਫਰਦਰ ਅੱਗੇ ਜਿਹੜਾ ਇਨਵੈਸਟੀਗੇਟ ਕਰਾਂਗੇ ਤੇ ਇਹਨਾਂ ਦਾ ਹੋਰ ਪ੍ਰੀਵੀਅਸ ਕ੍ਰਾਈਮ ਵੀ ਟਰੇਸ ਕਰਾਂਗੇ।
ਸਰ, ਪਹਿਲਾਂ ਵੀ ਮਾਮਲੇ ਇਹਨਾਂ ਤੇ ਕੋਈ ਦਰਜ ਹੈ ਜੀ ਕਾਫੀ?
ਸਰ, ਤੀਸਰਾ ਬੰਦਾ?
ਹੁਣ ਤੱਕ ਦੀ ਜਿਹੜੀ ਉਹਦੇ ਮੁਤਾਬਿਕ ਇਹਨਾਂ ਦਾ ਜਿਹੜਾ ਕੋਈ ਔਨ ਰਿਕਾਰਡ, ਜਿਹੜਾ ਕੋਈ ਪ੍ਰੀਵੀਅਸ ਰਿਕਾਰਡ ਦੇ ਵਿੱਚ ਕੋਈ ਕ੍ਰਿਮੀਨਲ ਕੇਸ ਨਹੀਂ ਆਇਆ, ਬਟ ਇਹੀ ਬਹੁਤ ਵੱਡਾ ਕ੍ਰਾਈਮ ਹੈ ਜਿਹਦੀ ਕੋਈ ਨਾ ਬਖਸ਼ਣ ਵਾਲਾ।
ਸਰ, ਇਹਨਾਂ ਦੇ ਨਾਲ ਹੋਰ ਵੀ ਬੰਦੇ ਸ਼ਾਮਲ ਹੈ ਕਿ ਇਹੀ ਨੇ ਦੋ ਜਣੇ?
ਨਹੀਂ, ਫਿਰ ਤਿੰਨ ਹੀ ਬੰਦੇ ਜਿਹੜੇ ਇਸ ਵਾਰਦਾਤ 'ਚ ਸੀ, ਤਿੰਨੇ ਬੰਦੇ ਗ੍ਰਿਫਤਾਰ ਕਰ ਲਏ ਗਏ ਤੇ ਵਾਰਦਾਤ 'ਚ ਜਿਹੜਾ ਆਟੋ ਆ ਉਹ ਰਿਕਵਰ ਕਰ ਲਿਆ ਗਿਆ, ਪਲੱਸ ਇਹਨਾਂ ਕੋਲੋਂ ਜਦੋਂ ਗ੍ਰਿਫਤਾਰ ਕੀਤਾ ਉਦੋਂ ਇੱਕ ਮੋਟਰਸਾਈਕਲ ਵੀ ਜਿਹੜਾ ਚੋਰੀ ਦਾ ਜਿਹੜਾ ਬਰਾਮਦ ਕੀਤਾ।
ਸਰ, ਇਹਨਾਂ ਦੀ ਇਸ ਤਰ੍ਹਾਂ ਦੀ ਹਾਲਾਤ ਕਿਉਂ ਆ ਜੀ, ਜਿਵੇਂ ਉਹਨਾਂ ਸੱਟਾਂ ਲੱਗੀਆਂ ਸਰ?
ਇਹ ਪ੍ਰਮਾਤਮਾ ਬਹੁਤ ਵੱਡੀ ਚੀਜ਼ ਹੈ ਜੀ। ਇੰਨੇ ਗੰਦੇ ਜੁਰਮ ਦੀ ਤਾਂ ਮੈਂ ਕਹਿੰਦਾ ਥੋੜ੍ਹੀ ਸਜ਼ਾ ਹੈ। police ਪਾਰਟੀ ਨੂੰ ਦੇਖ ਕੇ ਭੱਜੇ ਸੀ, ਜਿਹੜਾ ਇਹਨਾਂ ਦਾ ਮੋਟਰਸਾਈਕਲ ਦਰਖਤ 'ਚ ਵੱਜਾ ਤੇ ਇਹਨਾਂ ਦੇ ਜਿਹੜੀਆਂ ਸੱਟਾਂ ਲੱਗੀਆਂ। ਹਾਂਜੀ,
ਸਰ, ਇਹ ਲੜਕੀ ਨੂੰ ਇਹਨਾਂ ਨੇ ਜਿਹੜਾ Gangrape ਕੀਤਾ ਸਰ ਇਹਨਾਂ ਨੇ, ਉਹ ਕਿਸੇ ਜਗ੍ਹਾ ਤੇ ਲਿਜਾ ਕੇ ਕੀਤਾ ਜਾਂ ਆਟੋ ਦੇ ਵਿੱਚ ਹੀ ਕੀਤਾ ਚਲਦੇ ਆਟੋ?
ਸਰ ਸਰ ਇਹ ਜਿਹੜੀ ਆਈਸੋਲੇਟਿਡ ਪਲੇਸ ਤੁਸੀਂ ਦੱਸ ਰਹੇ, ਕੋਈ ਘਰ ਸੀਗਾ ਜਾਂ
ਇਹ ਇੱਕ ਵੀ ਆ ਮਤਲਬ ਨਹਿਰ ਦੇ ਕਿਨਾਰੇ ਦੇ ਉੱਤੇ ਬਿਲਕੁਲ ਮਤਲਬ ਸੁਨਸਾਨ ਜਗ੍ਹਾ ਸੀ ਜਿੱਥੇ ਇਹਨਾਂ ਨੇ ਆ ਕਰਤੂਤ ਕੀਤੀ।
ਕੋਈ ਖਾਲੀ ਗਰਾਊਂਡ ਜਾਂ ਪਲਾਟ ਟਾਈਪ?
ਯੈਸ,
ਠੀਕ ਹੈ ਸਰ, ਓਕੇ ਸਰ, ਧੰਨਵਾਦ।
ਸਰ, ਇਹ ਆਟੋ ਤੇ ਬਾਈਕ ਹੈ ਕਿਹਦਾ, ਜਿਹੜਾ ਬਾਈਕ ਹੈ?
ਜਿਹੜਾ ਬਾਈਕ ਹੈ ਫਿਲਹਾਲ ਅਸੀਂ ਉਹਦਾ ਦੇਖਿਆ ਚੋਰੀ ਦਾ, ਬਾਕੀ ਹੁਣ ਰਿਮਾਂਡ ਤੇ ਦੇਖਾਂਗੇ ਕਿੱਥੋਂ ਲਿਆਂਦਾ, ਕਿਵੇਂ ਆਇਆ।
ਤੇ ਆਟੋ?
ਆਟੋ ਜਿਹੜਾ ਉਹ ਇਹਨਾਂ ਨੇ ਇੱਕ ਇੱਥੇ ਲੋਕਲ ਬੰਦਾ ਸੀ, ਉਹਨੇ ਫਾਈਨਾਂਸ ਕੀਤਾ ਹੋਇਆ ਸੀ, ਉਹ ਤੋਂ ਕਿਸ਼ਤਾਂ ਤੇ ਲਿਆ, ਬਟ ਕਿਸ਼ਤ ਵੀ ਕੋਈ ਨਹੀਂ ਭਰੀ।
ਇਹ ਕਿੰਨੇ ਟਾਈਮ ਤੋਂ ਵੈਸੇ ਆਟੋ ਡਰਾਈਵ ਕਰ ਰਹੇ ਨੇ?
ਇਹ ਤਕਰੀਬਨ ਸਾਲ ਸਵਾ ਸਾਲ ਤੋਂ ਆਟੋ ਦਾ ਹੀ ਕੰਮ ਕਰਦਾ।
ਇਹ ਆਟੋ ਜਾਂ ਈ ਰਿਕਸ਼ਾ ਸਰ?
ਨਹੀਂ, ਆਟੋ।
ਸਰ, ਆਟੋ ਚਲਾਉਣ ਵਾਲਾ ਜਿਹੜਾ ਸੀ ਉਹ ਛੋਟੀ ਉਮਰ ਦਾ ਉਹ ਵੀ?
ਉਹ 17+ ਜੁਵਨਾਈਲ ਹੈ ਜੀ, ਉਹਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ।
ਆਟੋ ਡਰਾਈਵਰ ਨਾਲ ਹੀ ਹੈ ਇਹਨਾਂ ਦੇ?
ਆਟੋ ਡਰਾਈਵਰ ਤੇ ਪਲੱਸ ਇਹ ਤਿੰਨੇ ਹੀ ਦੋਸ਼ੀ ਆ, ਤਿੰਨੇ ਹੀ Gangrape ਦੇ ਵਿੱਚ ਇਨਵੋਲਵ ਹੈ।
ਠੀਕ ਹੈ ਜੀ।
ਹਾਂ ਸਰ, ਜਿਹੜਾ ਵੀ ਇਹ ਤਿੰਨ ਜਿਹੜੇ ਆਟੋ ਗੈਂਗ ਸੀ, ਕੀ ਮੈਟਰ?
ਇਹ 19 ਤਰੀਕ ਨੂੰ ਥਾਣਾ ਡੇਹਲੋਂ ਦੇ ਏਰੀਏ ਦੇ ਵਿੱਚ ਇੱਕ ਲੜਕੀ ਨੇ, ਪਰਿਵਾਰ ਨੇ ਜਿਹੜਾ ਇੱਕ ਬਿਆਨ ਲਿਖਵਾਇਆ ਸੀ ਵੀ ਲੜਕੀ ਦੇ ਨਾਲ ਤਿੰਨ ਬੰਦਿਆਂ ਨੇ, ਆਟੋ ਜਿਹੜੇ ਡਰਾਈਵਰ ਸੀ, ਉਹਨਾਂ Gangrape ਕੀਤਾ। ਉਹ ਬੜਾ ਜਿਹੜਾ ਹੀਨੀਅਸ ਕ੍ਰਾਈਮ ਸੀ। ਉਹਦੇ ਵਿੱਚ ਸਾਡੇ ਮਾਨਯੋਗ ਸੀਪੀ ਸਾਹਿਬ ਕੁਲਦੀਪ ਚਹਿਲ ਸਾਹਿਬ ਨੇ ਬੜੀਆਂ ਕਲੀਅਰ ਕੱਟ ਡਾਇਰੈਕਸ਼ਨ ਸੀ। ਉਹਦੇ 'ਚ ਸਾਡੀ team ADCP zone 2 Vaibhav Sehgal, ACP south Guriqbal Singh, ACP industry B Sandeep Vadera ਤੇ ਸਾਡੇ ਸੀਆਈ ਦੀ ਟੀਮ ਤੇ ਐਸਐਚਓ ਡੇਹਲੋਂ, ਇਹਨਾਂ ਨੇ ਬਹੁਤ ਅੱਛੇ ਤਰੀਕੇ ਨਾਲ, ਕਿਉਂਕਿ ਇਹ ਬਿਲਕੁਲ ਬਲਾਈਂਡ ਕੇਸ ਸੀ ਜਿਹਦੇ ਵਿੱਚ ਨਾ ਬੰਦਿਆਂ ਦੇ ਬਾਰੇ ਪਤਾ ਸੀ, ਨਾ ਕੋਈ ਵਾਹੀਕਲ ਦਾ ਪਤਾ ਸੀ ਤੇ ਨਾ ਹੀ ਕੋਈ ਕਿਸੇ ਤਰ੍ਹਾਂ ਦਾ ਹੂਲੀਏ ਬਾਰੇ ਜ਼ਿਆਦਾ ਪਤਾ ਸੀ। ਪਰ ਸਾਡੀ ਟੀਮ ਨੇ ਬਹੁਤ ਮਿਹਨਤ ਕੀਤੀ। ਮਿਹਨਤ ਕਰਨ ਦੇ ਬਾਵਜੂਦ ਜਿਹੜਾ ਤਿੰਨਾਂ ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ, ਉਹਨਾਂ ਦਾ ਵਾਰਦਾਤ 'ਚ ਜਿਹੜਾ ਵਰਤਿਆ ਹੋਇਆ ਆਟੋ ਤੇ ਪਲੱਸ ਉਹਨਾਂ ਕੋਲ ਇੱਕ ਮੋਟਰਸਾਈਕਲ ਜਿਹੜਾ ਰਿਕਵਰ ਕੀਤਾ।
ਸਰ, ਜਿਹੜਾ ਮੋਟਰਸਾਈਕਲ ਸੀ ਇਹਨਾਂ ਕੋਲ ਇੱਥੇ ਆਪਣਾ ਸੀ ਕਿ ਚੋਰੀ ਦਾ ਸੀ?
ਦੇਖੋ, ਫਿਲਹਾਲ ਮੋਟਰਸਾਈਕਲ ਜੋ ਅਸੀਂ ਚੈੱਕ ਕੀਤਾ ਉਹ ਚੋਰੀ ਦਾ, ਤੇ ਬਾਕੀ ਹੁਣ ਅਸੀਂ ਇਹਨਾਂ ਦਾ ਮਾਨਯੋਗ ਕੋਰਟ 'ਚ ਪੇਸ਼ ਕਰਕੇ ਰਿਮਾਂਡ ਲਵਾਂਗੇ ਤੇ ਉਹ ਤੋਂ ਬਾਅਦ ਫਰਦਰ ਜਿਹੜਾ ਇਹਨਾਂ ਦਾ ਕੋਈ ਪ੍ਰੀਵੀਅਸਲੀ ਇਹਨਾਂ ਨੇ ਕੋਈ ਕ੍ਰਾਈਮ ਤਾਂ ਨਹੀਂ ਕੀਤਾ ਜਾਂ ਇਹਨਾਂ ਦੀ ਕੋਈ ਇਨਵੋਲਵਮੈਂਟ ਨਹੀਂ, ਉਹ ਵੀ ਜਿਹੜਾ ਵੈਰੀਫਾਈ ਕਰਾਂਗੇ।
ਸਰ, ਕਿੰਨੇ ਲੋਕ ਬੰਦੇ ਸੀ ਇਹਦੇ ਟੋਟਲ ਕਿੰਨੇ ਸੀ?
ਇਹ ਤਿੰਨ ਲੜਕੇ ਸੀ, ਜਿਨ੍ਹਾਂ ਚੋਂ ਇੱਕ ਜੁਵਨਾਈਲ ਸੀ ਤੇ ਦੋ ਲੜਕੇ ਜਿਹੜੇ ਆ ਇਹ ਸੀ। ਇਹ ਕੁੱਲ ਤਿੰਨ ਦੋਸ਼ੀ। ਨਹੀਂ, ਉਹ ਇੱਕ ਸੁੰਨਸਾਨ ਤੇ ਬੀਹਾਬਾਨ ਜਗ੍ਹਾ ਸੀ ਜਿਹੜਾ ਮਲੇਰਕੋਟਲਾ ਰੋਡ ਤੇ, ਉੱਥੇ ਇਹਨਾਂ ਨੇ ਘਟੀਆ ਹਰਕਤ।
ਸਰ, ਇਹ ਆਟੋ ਜਿਹੜਾ ਇਹ Ludhiana ਨੰਬਰ ਦਾ ਕਿ ਜਗਰਾਉਂ?
ਆਟੋ Ludhiana ਨੰਬਰ ਹੈ, ਬਟ ਇਹ ਤਿੰਨੇ ਦੋਸ਼ੀ ਜਿਹੜੇ ਜਗਰਾਉਂ ਦੇ ਰਹਿਣ ਵਾਲੇ।
ਠੀਕ ਹੈ।
ਦੇਖੋ, ਅਸੀਂ ਹਰ ਤਰ੍ਹਾਂ ਦਾ ਜਿਹੜਾ ਕ੍ਰਾਈਮ ਹੈ ਉਹਦੇ ਉੱਤੇ ਜਿਹੜੀ ਨਿਗਰਾਨੀ ਰੱਖੀ ਜਾਂਦੀ ਹੈ, ਬਟ ਇਹ ਗੱਲ ਜਿਹੜੀ ਕਮਿਸ਼ਨਰੇਟ ਦੇ ਵਿੱਚ ਸਾਡੇ ਸੀਪੀ ਸਾਹਿਬ ਦੀ ਡਾਇਰੈਕਸ਼ਨ ਹੈ, ਜੇ ਕ੍ਰਾਈਮ ਹੋਏਗਾ ਤਾਂ ਉਹਨੂੰ ਡਿਟੈਕਟ ਕਰਨ ਦੇ ਹਰ ਤਰ੍ਹਾਂ ਦਾ ਉਪਰਾਲਾ ਕੀਤਾ ਜਾਊਗਾ, ਮਾੜੇ ਬੰਦਿਆਂ ਤੇ ਸਖਤੀ ਕੀਤੀ ਜਾਊ।
ਸਰ, ਇਹਨਾਂ ਕੋਲੋਂ ਵੀ ਮੋਬਾਈਲ, ਸਰ, ਜਿਹੜਾ ਮੋਬਾਈਲ ਵਗੈਰਾ ਮਿਲਿਆ ਕੋਈ, ਉਹਦੇ ਕੋਈ ਅਪਡੇਟ ਮਿਲੀ ਕੋਈ ਮੋਬਾਈਲ ਦੀ?
ਕਿਸ ਕਿਸ ਦਾ ਮੋਬਾਈਲ?
ਜਿਹੜਾ ਇਹਨਾਂ ਦੇ ਕੋਲ ਮੋਬਾਈਲ ਵਗੈਰਾ ਪਾ
ਜੋ ਇਹਨਾਂ ਦਾ ਮੋਬਾਈਲ ਆ, ਪਾਰਟ ਆਫ ਇਨਵੈਸਟੀਗੇਸ਼ਨ ਹੈ, ਉਹਨੂੰ ਅਸੀਂ ਥੋਰਲੀ ਇਨਵੈਸਟੀਗੇਟ ਕਰਾਂਗੇ।
ਸੱਟਾਂ ਜਿਹੜੀਆਂ ਲੱਗੀਆਂ, ਭੱਜਦੇ ਰਹੇ ਪਹਿਲੇ ਸੱਟਾਂ।
ਇਹ ਬੰਦਿਆਂ ਨੇ ਸਾਡੀ ਜਿਹੜੀ police ਪਾਰਟੀ ਨੂੰ ਦੇਖ ਕੇ ਜਿਹੜਾ ਇਹਨਾਂ ਮੋਟਰਸਾਈਕਲ ਭਜਾਇਆ, ਜਿਹੜਾ ਦਰਖਤ 'ਚ ਲੱਗਣ ਕਾਰਨ ਇਹਨਾਂ ਨੂੰ ਸੱਟਾਂ ਲੱਗੀਆਂ। ਪਰ ਪ੍ਰਮਾਤਮਾ ਵੀ ਜਿਹੜਾ ਬੜਾ ਜ਼ੋਰਾਵਰ ਹੈ, ਮਾੜੇ ਕਰਮ ਜਿਹੜੇ ਆ, ਜਿਹੜੇ ਮਾੜੇ ਕੋਈ ਕੰਮ ਕੀਤੇ, ਉਹਨਾਂ ਦਾ ਇੱਥੇ ਹੀ ਸਜ਼ਾ ਮਿਲਦੀ ਹੈ।
ਠੀਕ ਹੈ, thank you.
Thank.